ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਆ, ਵੀਡੀਓ ਦੇਖਿਓ ਮਾੜੀ ਜੀ, ਫੇਰ ਦੇਖਦੇ ਆ ਫਨੀ ਕਮੈਂਟ।
ਜੇ ਆਪਾਂ ਟੱਟੀ ਨੂੰ ਪੋਟੀ ਕਹਿ ਲਾਂਗੇ ਤਾਂ ਕੀ ਉਹ ਸ਼ੱਕਰਪਾਰੇ ਬਣ ਜੂਗੀ? ਦੂਸਰੀ ਗੱਲ, ਛੋਟੇ ਛੋਟੇ ਸੌਖੇ ਪੰਜਾਬੀ ਦੇ ਸ਼ਬਦ ਨੇ ਪੱਦ, ਟੱਟੀ, ਲੀਂਡੀ, ਤੇ ਬੰਦੇ ਹੱਸਣ ਲੱਗ ਜਾਂਦੇ, ਉਹ ਕਹਿੰਦੇ ਪਤਾ ਨਹੀਂ ਕਿਹੜਾ ਜੋਕ ਕਰੈਕ ਕਰਤਾ।
तो चलिए शुरू करते हैं।
ਪੱਦ ਟੱਟੀ ਜਿੰਦਾਬਾਦ, ਫੂਸੀ ਪੋਟੀ ਮਰਦਾਬਾਦ।
साला ये दुख का खत्म नहीं होता बे।
ਇਹ ਬੜਾ ਵਿਵਾਦਤ ਮੁੱਦਾ ਬਾਈ, ਤੁਹਾਡੇ ਤੇ ਕੇਸ ਵੀ ਹੋ ਸਕਦਾ।
अच्छा, हमको सिखा रिया है।
ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਟੱਟੀ ਓ ਟੱਟੀ ਹੋਇਆ ਪਿਆ।
तौबा तौबा तौबा, थारा मूड खराब कर दिया।
ਸਾਡੇ ਏਰੀਏ 'ਚ ਤਾਂ ਇਹਨੂੰ ਲੀਂਡਾ ਵੀ ਕਹਿ ਦਿੰਦੇ ਆ। ਭੈਣ ਚ ਲੋਕਾਂ ਦੀ ਪਹਿਲੀ ਪਾਰਟੀ ਪਈ ਐ, ਹੋਰ ਹੀ ਟੌਪਿਕ ਲੈ ਆਉਂਦੇ ਆ। ਰਖਵਾਲਾ ਟੱਟੀ ਪੱਦ ਤੇ ਲੀਂਡੀ ਦਾ ਰਿਸਪੈਕਟ ਬ్రో, ਜਸਟਿਸ ਫॉर ਟੱਟੀ। ਪੰਜਾਬ 'ਚ ਟੱਟੀ ਦੇ ਵਿਵਾਦ ਚੱਲ ਰਿਹਾ।